ਪਤਾ ਨਹੀਂ ਕਿਉਂ ਉਹ ਅੱਧਖੜਤਾ ਤੋਂ ਪਾਰ ਉਮਰ ਦੀਆਂ ਮਾਈਆਂ, ਤਾਈਆਂ, ਦਾਦੀਆਂ, ਨਾਨੀਆਂ ਬੜੀਆਂ ਚੰਗੀਆਂ ਲੱਗਦੀਆਂ ਹੁੰਦੀਆਂ ਸੀ। ਬੱਚਿਆਂ ਨਾਲ ਵੀ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਲੈਂਦੀਆਂ ਸੀ। ਜੇ ਕਿਤੇ ਰਾਹ ਖੜ੍ਹੇ ਟੱਕਰ ਜਾਣਾ ਤਾਂ ਸਾਰੇ ਪਰਿਵਾਰ ਨਾਨਕਿਆਂ ਤੱਕ ਦੇ ਨਾਮ ਲੈ ਲੈ ਕੇ ਸੁੱਖ ਸਾਂਦ ਪੁੱਛਣੀ। ਕਦੇ ਨੂੰਹਾਂ ਪੁੱਤਾਂ ਨੇ ਬਿਰਧ ਮਾਵਾਂ ਦੇ ਪੈਰੀਂ ਹੱਥ ਲਾਉਣਾ ਜਾਂ ਮੱਥਾ ਟੇਕਣਾ ਤਾਂ ਉਹਨਾਂ ਨੇ ਅਸੀਸਾਂ ਦੀ ਝੜੀ ਲਾ ਦੇਣੀ, ਦੋਹਾਂ ਹੱਥਾਂ ਨਾਲ ਸਿਰ ਪਲੋਸਣਾ, ਆਪਣੇਪਣ ਦਾ ਅਹਿਸਾਸ ਕਰਾਉਂਦੀਆਂ। ਪੇਕਿਆਂ ਦੇ ਹਰ ਘਰ ਵਿੱਚ ਪਰਿਵਾਰ ਵਾਲਾ ਨਿੱਘ ਹੁੰਦਾ ਸੀ। ਦਾਦਕਿਆਂ ਦੇ ਪਿੰਡ ਸਾਰੇ ਘਰ ਆਪਦੇ ਹੁੰਦੇ ਸਨ। ਜਿੱਥੇ ਮਰਜ਼ੀ ਬਹਿ ਜਾਣਾ, ਰੋਟੀ ਖਾ ਲੈਣੀ, ਇੱਕੋ ਕੰਘੇ ਨਾਲ ਸਾਰਿਆਂ ਨੇ ਸਿਰ ਵਾਹ ਲੈਣਾ। ਜੇ ਕੋਈ ਚੂਰੀ ਕੁੱਟਦਾ ਤਾਂ ਕੋਈ ਲੁਕੋ ਕੇ ਨਹੀਂ ਖਾਂਦਾ ਸੀ। ਜਿਸ ਨੇ ਬਣਾਉਣੀ ਸਾਰਿਆਂ ਨੂੰ ਵੰਡ ਕੇ ਕੌਲੀਆਂ 'ਚ ਪਾ ਕੇ ਦੇਣੀ, ਚਾਹੇ ਗੁਆਂਢੀਆਂ ਦਾ ਜਵਾਕ ਹੁੰਦਾ, ਚਾਹੇ ਕੋਈ ਸੀਰੀ ਦਾ। ਉਹਨਾਂ ਬਿਨਾਂ ਅੱਜ ਪਿੰਡ ਤੇ ਸਕੇ ਸੋਦਰਿਆਂ ਦੇ ਘਰ ਵੀ ਓਪਰੇ ਹੋ ਗਏ ਹਨ। ਰੌਣਕਾਂ ਮੁੱਕ ਗਈਆਂ, ਵਿਹੜੇ ਸੁੰਨੇ ਹੋ ਗਏ ਹਨ, ਕੋਈ ਉਡੀਕਣ ਵਾਲਾ ਨਹੀਂ। ਨਾ ਹੁਣ ਸਾਉਣ ਚੜ੍ਹੇ ਦਾ ਪਤਾ ਤੇ ਨਾ ਸਾਉਣ ਮੁੱਕੇ ਦਾ ਪਤਾ। ਸਭ ਕੁਝ ਬਦਲ ਗਿਆ, ਸਭ ਕੁਝ ਬਦਲ ਗਿਆ।